ਹਾਂਜੀ, ਗੁੱਡ ਮਾਰਨਿੰਗ। ਬਹੁਤ ਸੋਹਣੀ ਸਵੇਰ ਅੱਜ, ਖਿੜੀ ਹੋਈ ਧੁੱਪ, ਸੂਰਜ ਐਨ ਪੂਰਾ ਚੜ੍ਹ ਚੁੱਕਿਆ। ਤਿਆਰੀਆਂ ਕਰ ਰਹੇ ਆ ਆਪਣੇ ਚੋਬਰ, ਕੋਈ ਸਿਰ ਵਾਹ ਰਿਹਾ, ਕੋਈ ਬੈਗ ਪੈਕ ਕਰ ਰਿਹਾ, ਕੋਈ ਕੱਪੜੇ ਸੁਕਾ ਰਿਹਾ, ਕੋਈ ਬੁਰਸ਼ ਕਰ ਰਿਹਾ। ਇਸ ਤੋਂ ਬਾਅਦ ਆਪਾਂ ਪੂਰੀਆਂ ਭਰੀਆਂ ਖਾ ਕੇ ਪਾਉਣੇ ਚਾਲੇ। ਇਹ ਕੈਂਪ ਸਾਈਟ ਬਰਫ਼ ਦੇ ਵਿੱਚ ਲੱਗੇ ਹੋਏ ਸੀ ਟੈਂਟ ਪੂਰੇ, ਦੇਖੋ ਮਾਹੌਲ। ਇੱਧਰ ਟਾਇਲਟ, ਟੈਂਟ ਆ ਸਾਡਾ ਉਹ ਉੱਧਰ ਸਾਹਮਣੇ ਪਾਰਵਤੀ ਵੈਲੀ। ਲਓ ਜੀ, ਸਭ ਤਿਆਰ ਹੋ ਚੁੱਕੇ ਆ। ਆ ਜਾਓ ਬਈ।
ਥੱਲੇ ਜਾ ਕੇ ਚੱਲਿਓ, ਥੱਲੇ ਜਾ ਕੇ।
ਤੇ ਸਭ ਤਿਆਰ ਨੇਗੇ, ਬੈਗ ਪਾ ਰਹੇ ਆ ਤੇ ਹੁਣ ਰਵਾਨਗੀ ਪਾਉਣ ਲੱਗੇ ਆਪਾਂ ਟਰੈਕ ਦੀ ਸਮਾਪਤੀ ਵੱਲ ਨੂੰ। ਲਾਸਟ ਤਿੰਨ ਘੰਟਿਆਂ ਦਾ ਟਰੈਕ, ਲਗਭਗ ਦੋ ਘੰਟੇ ਵੀ ਰਹਿ ਸਕਦੇ ਆ। ਤੇ ਚਾਲੇ ਪਾਉਣੇ ਆ, ਬੈਗ ਬੂਗ ਕੱਸ ਲਏ ਸਾਰਿਆਂ ਨੇ। ਚੱਲ ਪਏ ਆ ਤੇ ਉਤਰਦੇ ਆਪਾਂ ਅੱਜ ਪੁਲਗਾ। ਪੁਲਗਾ ਤੋਂ ਪਹੁੰਚਾਂਗੇ ਕਸੌਲ ਨੂੰ। ਸਨੋ ਥੋੜੀ ਦੂਰ ਤੱਕ ਹੀ ਆ, ਉਸ ਤੋਂ ਬਾਅਦ ਦੂਜਾ ਆ ਜਾਣਾ ਟਰੈਕ ਬਿਨਾਂ ਸਨੋ ਵਾਲਾ। ਤੇ ਸਾਰਿਆਂ ਨੇ ਕੱਸ ਲਏ ਹੈਗੇ, ਚਾਲੇ ਪਾਤੇ ਆ। ਲਓ ਵੀ, ਫਰੂਟੀਆਂ ਨੇ ਡਿਸਟ੍ਰੀਬਿਊਸ਼ਨ ਹੋ ਰਿਹਾ ਫਰੂਟੀਆਂ।
ਉਹ ਲਵੀ, ਤੈਂ ਕੱਲ ਕੀਤੀ ਨਹੀਂ ਨਾ ਸਲਾਈਡ, ਹਨਾ?
ਚਲੋ ਵੀ,
ਤੈਂ ਕੀਤੀ ਨਹੀਂ ਹਨਾ? ਬਹੁਤ ਖਰਾਬ ਆ।
ਫਿਰ ਰਸਤਾ ਬਣਾਉਂਦੇ ਹੋਏ ਬਰਫ਼ ਦੇ ਉੱਤੋਂ ਦੀ। ਬਸ ਥੋੜੀ ਵੀ ਰਹਿ ਗਈ ਸਨੋ, ਇਹ ਤੋਂ ਬਾਅਦ ਆਪਾਂ ਲੰਘ ਜਾਣਾ।
ਥੋੜੀ ਥੋੜੀ ਬਰਫ਼ ਫੇਰ ਆ ਗਈ ਹੈ। ਅਸੀਂ ਕਾਫੀ ਹੇਠਾਂ ਹੀ ਉਤਰੇ ਆ ਉਦੋਂ ਦੇ। ਅੱਗੇ ਦਮ ਲੈਣ ਲਈ ਰੁਕੀ ਹੈ ਟੀਮ, ਅੱਧੀ ਕੁ ਟੀਮ ਮਗਰ ਨੂੰ ਆ ਰਹੀ ਹੈ। ਲਓ ਜੀ, ਬਰਫ਼ ਚੋਂ ਹੁਣ ਅਸੀਂ ਨਿਕਲ ਗਏ ਆ। ਪਾਣੀ ਭਰਨ ਵਾਲਾ ਪੁਆਇੰਟ ਆ ਲਾਸਟ। ਪਾਣੀ ਭਰ ਰਹੇ ਆ ਅੱਧੇ ਬੰਦੇ, ਅੱਧੇ ਕੁ ਨਿਕਲ ਗਏ ਅੱਗੇ। ਤੇ ਹੁਣ ਇਹ ਤੋਂ ਬਾਅਦ ਮਿਲਾਂਗੇ ਆਪਾਂ ਪੁਲਗਾ ਜਾ ਕੇ। ਹੁਣ ਸ਼ੁਰੂ ਹੋ ਗਿਆ ਦੇਵਦਾਰ ਦਾ ਜੰਗਲ। ਬਹੁਤ ਲੰਮੇ ਲੰਮੇ ਦਰਖਤ ਆ ਦੇਖੋ ਦੇਵਦਾਰ ਦੇ। ਬਰਫ਼ ਕਿਤੇ ਕਿਤੇ ਜੇ ਹੈਗੀ ਆ, ਥੋੜੀ ਥੋੜੀ ਦੀਂਦੀ ਆ ਵਿੱਚ ਪਈ। ਤੇ ਉਤਰਾਈ ਆ ਪੂਰੀ, ਉਤਰਨ ਲੱਗੇ ਆ, ਲੱਗਦੇ ਆ ਲਵੇ। ਤੇ ਬੰਦੇ ਅੱਜ ਕਾਹਲੇ ਪਏ ਹੈਗੇ ਘਰਾਂ ਨੂੰ ਜਾਣ ਨੂੰ। ਆਪਾਂ ਅੱਜ ਨਹੀਂ ਜਾਂਦੇ ਘਰੇ, ਆਪਾਂ ਮੁੜਾਂਗੇ ਕੱਲ ਨੂੰ। ਵੀ ਭਾਈ ਬੰਦੇ ਨੇ ਬੜੇ ਰਿਸਕ ਉਠਾ ਕੇ ਹਨਾ ਟਰੈਕ ਕਰਕੇ ਆਏ ਆ। ਹੂੰ
ਨਹੀਂ, ਇਹਦਾ ਤਾਂ ਪਰਿਵਾਰਕ, ਇਹਦਾ ਸਮਾਜਿਕ ਵੀ ਹੁੰਦਾ ਬਈ।
ਠੀਕ ਹੈ।
ਮੈਂ ਕੀ ਕਹਿ ਰਿਹਾ, ਇਹਦਾ ਫੇਸਬੁੱਕ ਤੇ ਦੇਖਣਾ ਪਊਗਾ ਕੀ ਬੋਲਦੇ ਨੇ।
ਟੁੱਟ ਕੇ ਡਿੱਗਿਆ ਪਿਆ ਦਰਖਤ। ਨਹੀਂ ਨਹੀਂ,
ਤੇ ਪੇਮੈਂਟ ਸੋ ਕੰਪਨੀ ਨਹੀਂ ਹੋ ਕਰਾਂਦੀ।
ਲੋ ਵੀ ਥੋੜੀ ਜਿਹੀ ਬਰਫ਼ ਫੇਰ ਆ ਗਈ। ਇਹ ਚੱਲਦੀ ਰਹਿਣੀ ਆ ਮਾੜੀ ਮਾੜੀ ਤਾਂ ਹਲੇ ਨਹੀਂ ਆਊਗੀ। ਲਓ, ਬਹੁਤ ਸੋਹਣਾ ਪੁਆਇੰਟ ਆਇਆ, ਬਹੁਤ ਹੀ ਸੋਹਣੀ ਜਗ੍ਹਾ। ਦੇਖੋ ਪੂਰਾ ਮੈਦਾਨ, ਹਲੇ ਤਾਂ ਬਰਫ਼ ਬਰਫ਼ ਪਈ ਆਲੇ ਦੁਆਲੇ। ਜਦੋਂ ਬਾਰਿਸ਼ਾਂ ਬੁਰਸ਼ਾਂ ਹੋ ਗਈਆਂ ਇੱਥੇ ਬਹੁਤ ਹਰਾ ਭਰਾ ਹੋਣਾ ਹੈ ਮਖਮਲੀ ਘਾਹ ਦਾ ਮੈਦਾਨ। ਤੇ ਦੇਖੋ ਆਲਾ ਦੁਆਲਾ ਜੰਗਲ, ਚੋਟੀਆਂ ਬਰਫਾਂ ਲੱਦੀਆਂ ਦੀਂਦੀਆਂ ਪਾਰ। ਤੇ ਉੱਪਰੋਂ ਉਤਰੇ ਆਪਣੇ ਟਰੈਕਰ ਵੀਰ। ਬਹੁਤ ਸੋਹਣਾ ਮਾਹੌਲ ਆ।
ਲਾਈਟ ਬੰਦ ਕਰੋ।
ठीक है। और पीछे क्या?
लोग पीछे रह गए वंशिका, सबको लेके आओ।
क्यों लेके आऊं?
आप गाइड हो, गाइड हो वंशिका आप।
मैं you guide तू है और शीरा है।
कह मैं गाइड नहीं हूँ, तू है।
बोलो कुछ।
वंशिका, आप मार खाओगे।
नहीं, मैं नहीं मार खाऊंगी। तुम मार आप मार खाओगे।
ਆਹ ਦੇਖੋ ਛੋਟੀ ਜਿਹੀ ਕੁੜੀ।
आपको हम जंगल में छोड़ देंगे।
<laughs> बट दीदी लेके आएगी। समझ आया क्या? बोल। सुन रहा नहीं। ले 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 ले।
ਲਓ ਜੀ, ਸਾਡਾ ਲਾਸਟ ਜੱਥਾ। ਇਹ 'ਚ ਦੋ ਬੰਦੇ ਸਾਡੇ ਇੰਜਰ ਹੋ ਗਏ ਸੀ ਕੱਲ੍ਹ, ਗੋਡੇ ਠੁੱਕ ਗਏ ਸੀਗੇ, ਗੁਰਪ੍ਰੀਤ ਬਾਈ ਤੇ ਸੁਖਜਿੰਦਰ ਖੋਖਰ। ਇਹ ਸਭ ਤੋਂ ਪਿੱਛੇ ਆ, ਫਿਰ ਆਪਾਂ ਰੁਕ ਗਏ ਸੀਗੇ। ਪਹੁੰਚਣ ਵਾਲੇ ਹੀ ਆ ਹੁਣ, ਜੰਗਲ ਦੇ ਵਿੱਚ ਦੀ ਪੂਰਾ ਕਾਇਮ ਆ ਮਾਹੌਲ। ਦਿਸਣ ਲੱਗ ਗਿਆ ਪਿੰਡ, ਥੱਲੇ ਆ ਪੁਲਗਾ, ਉਹ ਡੈਮ ਆ ਇੱਧਰ, ਨਾਲ ਹੀ ਬਰਥੈਣੀ। ਥੋੜੇ ਟਾਈਮ 'ਚ ਥੱਲੇ ਪਹੁੰਚ ਜਾਣਾ ਆਪਾਂ। ਇੱਧਰ ਆ ਰਹੇ ਆਪਣੇ ਚੋਬਰ ਅੰਡੇ ਮੋਹਰੀ।
ਸੱਟਾਂ ਖਾਣ ਤੋਂ ਬਾਅਦ ਵੀ ਹੌਸਲੇ ਬੁਲੰਦ ਨੇ ਸ਼ੇਰਾਂ ਦੇ।
ਹਾਂ,
ਇਹ ਘੋੜੇ ਦਬਦੇ ਨਹੀਂ, ਇਹ ਘੋੜੇ ਕਹਿੰਦੇ।
ਇਹ ਨਹੀਂ ਦੱਬਦੇ। ਉਧਰ ਦੇਖੋ, ਪਹੁੰਚ ਗਏ ਜੀ ਆਪਾਂ ਪੁਲਗਾ। ਇੱਧਰ ਪੁਲਗਾ ਪਿੰਡ, ਤੇ ਪੂਰਾ ਸੰਘਣਾ ਜੰਗਲ ਆ ਤੇ ਲੰਬਾ ਲੰਬਾ ਦੇਖੋ ਪੂਰਾ, ਜਿਵੇਂ ਰਾਜ ਫਿਲਮ ਚ ਹੁੰਦਾ ਉਸ ਟਾਈਪ ਦਾ ਜੰਗਲ ਆ। ਉਵੇਂ ਹੀ ਆਵਾਜ਼ਾਂ ਜਿਹੀਆਂ ਆਉਂਦੀਆਂ ਜਨੌਰਾਂ ਦੀਆਂ। ਤੇ ਇੱਧਰ ਰੈਸਟ ਹਾਊਸ, ਹੋਮ ਸਟੇ ਵਗੈਰਾ ਨੇ। ਆਪਾਂ ਟੈਕਸੀ ਸਟੈਂਡ ਤੇ ਬੰਦੇ ਹੋ ਗਏ ਇਕੱਠੇ, ਅਸੀਂ ਲਾਸਟ ਤੇ ਸੀਗੇ ਤੇ ਪਹੁੰਚ ਕੇ ਉੱਥੋਂ ਚੜ੍ਹਦੇ ਹਾਂ। ਕੋਈ ਮਨੀਕਰਨ ਉਤਰ ਜੂਗਾ, ਕੋਈ ਕਸੌਲ। ਤੇ ਸਮਾਨ ਸਮੂਨ ਜਿਹੜਾ ਕੰਪਨੀ ਨੇ ਦਿੱਤਾ ਸੀ, ਗੇਟਰ ਵਗੈਰਾ ਤੇ ਹਾਂ ਲੰਚ ਬਾਕਸ ਤੇ ਸਪੈਕਸ ਵਗੈਰਾ, ਉਹ ਸਾਰਾ ਜਮ੍ਹਾਂ ਕਰਾ ਦਾਂਗੇ ਇੱਥੇ ਹੀ ਅਸੀਂ, ਕਿਉਂਕਿ ਅਸੀਂ ਮਨੀਕਰਨ ਉਤਰਨਾ ਗਾ, ਉੱਥੇ ਹੀ ਖੜ੍ਹੀ ਆਪਣੀ ਬੱਕੀ। ਤੇ ਆਹ ਦੇਖੋ ਸੇਬਾਂ ਦੇ ਬਾਗ, ਪੁਲਗਾ ਪਿੰਡ ਬਹੁਤ ਸੋਹਣਾ ਗਾ। ਪਰਲੇ ਪਾਸੇ ਦੇ ਸਾਹਮਣੇ ਦੀ ਨਾ ਬਰਸੈਣੀ ਨਦੀ ਤੋਂ ਪਾਰ। ਇਹ ਹੈ ਪੁਲਗਾ ਪਿੰਡ।
ਦੇਖੋ, ਕਾਫੀ ਸੋਹਣਾ ਪਿੰਡ ਆ ਪਾਰਵਤੀ ਵੈਲੀ ਦਾ। ਇਹ ਹੋਟਲ ਆ ਸ਼ਾਨਦਾਰ। ਦੇਖੋ, ਇੱਧਰ ਸੇਬਾਂ ਦੇ ਬਗੀਚੇ ਤੇ ਉਧਰ ਖੱਚਰਾਂ ਆ ਰਹੀਆਂ ਨੇਗੀਆਂ ਢੋਆ ਢਵਾਈ ਦੇ ਲੈ ਕੇ। ਆ ਜੁਗਾੜ ਇਹਦੇ ਉੱਤੇ ਟੰਗਦੇ ਆ ਇਹ, ਆ ਸਕੰਜਿਆਂ ਆ ਤੇ ਧਰ ਦਿੰਦੇ ਆ ਲੱਦ ਕੇ। ਤੇ ਅੱਗੇ ਆਪਾਂ ਪੁਲ ਤੋਂ ਚੜਾਂਗੇ, ਡੈਮ ਬਣਿਆ ਹੋਇਆ ਜਿੱਥੇ।
ਹਾਂ।
ਹਾਂ, ਸੋਹਣਾ ਪਿੰਡ ਆ ਬਹੁਤ। ਇਹ ਦੇਖੋ, ਬਹੁਤ ਪੁਰਾਣਾ ਘਰ ਆ ਲੱਕੜ ਦਾ, ਟੋਟਲੀ ਲੱਕੜ। ਦੇਖੋ, ਬਹੁਤ ਸੋਹਣੇ ਘਰ ਆ ਇਹ, ਪੁਰਾਣੇ ਆ ਗਏ। ਇੱਧਰ ਸਕੂਲ, ਛੋਟਾ ਜਿਹਾ ਸਕੂਲ ਆ ਇਹ ਪੁਲਗਾ ਪਿੰਡ ਦਾ। ਬੱਚੇ ਆ ਗਰਾਊਂਡ ਆ ਸਕੂਲ ਦਾ ਛੋਟਾ ਜਿਹਾ। ਆਜੋ ਆਜੋ। ਪੁਲਗਾ ਦਾ ਬਾਜ਼ਾਰ ਵੀ ਖਾਸਾ ਬਾਜ਼ਾਰ ਜਿਹਾ।
ਪੁਲਗਾ ਦਾ ਮਾਲ ਰੋਡ।
ਦੇਖੋ,
ਓਏ ਇੱਥੋਂ ਲੈ ਲਓ, ਉਹ ਦਸਤਾਨੇ ਜੇ ਲੈਣੇ। ਹਾਂਜੀ।
ਸੋਹਣਾ ਬਾਜ਼ਾਰ ਛੋਟਾ ਜਿਹਾ, ਭੀੜਾ ਭੀੜਾ। ਉਧਰ ਫੁਕਰੇ ਬੀੜੀ। ਲਓ ਵੀ, ਟਰੈਕ ਦੀ ਸਮਾਪਤੀ ਹੋ ਗਈ ਆ। ਸਾਰੇ ਬਈ ਸੁੱਖੀ ਸਾਂਦੀ ਥੱਲੇ ਉਤਰੇ ਆ। ਸਤਿ ਸ੍ਰੀ ਅਕਾਲ। ਸਾਰਿਆਂ ਦਾ ਧੰਨਵਾਦ ਬਈ, ਸਾਰਿਆਂ ਨੇ ਵਧੀਆ ਇੱਕ ਦੂਜੇ ਦਾ ਮਾਣ ਰੱਖਿਆ, ਇੱਜ਼ਤ ਰੱਖੀ ਹੈ ਨਾ, ਕਿਸੇ ਨੂੰ ਠੇਸ ਨਹੀਂ ਪਹੁੰਚਾਈ ਇੱਕ ਦੂਜੇ ਨੂੰ।
ਵਧੀਆ ਟਰੈਕਰ ਸੀ।
ਸਾਰੇ ਜਣੇ ਬਹੁਤ ਵਧੀਆ ਟਰੈਕਰ ਸੀਗੇ।
ਫਿਰ ਨਾਟ ਗਿਆਰਾਂ ਵਾਲੇ।
ਤੇ ਮੈਡਮ ਲਈ ਸਪੈਸ਼ਲ ਤਾੜੀਆਂ ਬਈ ਸਾਰੇ। ਸਤਿ ਸ੍ਰੀ ਅਕਾਲ। ਹਾਂਜੀ, ਇੱਧਰ ਆ ਗਏ, ਆ ਗਈ ਟਾਟਾ ਸੂਮੋ ਆਪਣੀ। ਤੇ ਖੁੱਡੇ ਖੁੱਡੇ ਹੋ ਗਏ ਸਾਰੇ, ਖੁੱਡੇ ਖੁੱਡੇ ਹੋ ਗਏ। ਤੇ ਹੁਣ ਚੱਲਦੇ ਹਾਂ ਆਪਾਂ ਮਨੀਕਰਨ ਸਾਹਿਬ ਨੂੰ।